ਅੱਜ ਅਸੀਂ ਸਰਹੰਦ ਡਾਕਖਾਨੇ ਦੇ ਅੱਗੇ ਜਿਹੜਾ ਸਾਰੇ ਲੋਕ ਜਿਹੜੇ ਪੀੜਤ ਨੇ ਇੱਥੇ, ਜਿਨ੍ਹਾਂ ਨਾਲ ਕਰੋੜਾਂ ਰੁਪਏ ਦਾ ਘਪਲਾ ਹੋਇਆ, ਉਹਨਾਂ ਦੀ ਸਮੱਸਿਆਵਾਂ ਸੁਣਨ ਲਈ ਇੱਥੇ ਅਸੀਂ ਪਹੁੰਚੇ ਹਾਂ। ਔਰ ਇਹ ਸਾਰੇ ਪੀੜਤ ਲੋਕ ਨੇ ਜਿਹੜੇ ਜਿਨ੍ਹਾਂ ਦੇ ਨਾਲ ਘਪਲਾ ਹੋਇਆ, ਉਹਨਾਂ ਨੇ ਜਾਣਕਾਰੀ ਜੋ ਦਿੱਤੀ ਹੈ ਸਾਨੂੰ, ਉਹਦੇ ਵਿੱਚ ਸੁਖਵੰਤ ਸਿੰਘ ਦਾ ਪਚਵੰਜਾ ਲੱਖ, ਜਤਿੰਦਰ ਸਿੰਘ ਦਾ ਬਾਰਾਂ ਲੱਖ, ਅਵਤਾਰ ਸਿੰਘ ਦਾ ਸੋਲਾਂ ਲੱਖ, ਅਮਨ ਜੀ ਦਾ ਪੰਜ ਲੱਖ, ਗੁਰਪ੍ਰੀਤ ਜੀ ਦਾ ਛੱਤੀ ਲੱਖ, ਸੁਸ਼ੀਲ ਦਾ ਵੀਹ ਲੱਖ, ਸੁਖਵਿੰਦਰ ਦਾ ਇਕਿਆਸੀ ਤੇ ਜਗਦੀਸ਼ ਕੌਰ ਦਾ ਛੇ ਲੱਖ, ਪ੍ਰੀਤਮ ਸਿੰਘ ਦਾ ਛਿਆਲੀ ਹਜ਼ਾਰ, ਦਰਸ਼ਨ ਕੁਮਾਰ ਦਾ ਪੰਜਾਹ ਹਜ਼ਾਰ, ਜਸਵੀਰ ਸਿੰਘ ਮਾਨੂਪੁਰ ਦਾ ਤੇਰਾਂ ਲੱਖ, ਗੁਰਜੀਤ ਕੌਰ ਆਮ ਖਾਸ ਬਾਗ ਦੇ ਨੇੜੇ ਇਹਨਾਂ ਦਾ ਚਾਰ ਲੱਖ, ਗੁਰਜੀਤ ਕੌਰ ਦਾ ਇੱਕ ਹੋਰ, ਇਹਨਾਂ ਦਾ ਵੀ ਇਸੇ ਤਰੀਕੇ ਨਾਲ ਜਿਹੜੇ ਪੈਸੇ ਨੇ ਅੱਜ ਲਗਭਗ ਤਿੰਨ ਕਰੋੜ ਦੇ ਨੇੜੇ ਤੇੜੇ, ਢਾਈ ਤਿੰਨ ਕਰੋੜ ਦੇ ਨੇੜੇ ਤੇੜੇ ਜਿਹੜੇ ਇਹਨਾਂ ਲੋਕਾਂ ਦੇ ਪੈਸੇ ਨੇ ਜਿਹੜੇ ਅੱਜ ਸਾਹਮਣੇ ਆਏ ਨੇ ਇੱਥੇ, ਜਿਨ੍ਹਾਂ ਨੇ ਆਪਣਾ ਦਰਦ, ਜਿਨ੍ਹਾਂ ਨੇ ਆਪਣੀ ਅ, ਜਿਹੜੀ ਸਮੱਸਿਆ ਇੱਥੇ ਆ ਕੇ ਦੱਸੀ ਹੈ। ਸੋ ਸਾਡੀ ਜਿਹੜੀ ਮੰਗ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਦੇ ਧਿਆਨ 'ਚ ਇਹ ਲੋਕ ਤਕਰੀਬਨ ਛੇ ਮਹੀਨੇ ਤੋਂ ਐਸਐਸਪੀ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਹੋਰ ਅ, ਅ, ਡਾਕਖਾਨੇ ਦੇ ਉੱਚ ਅਧਿਕਾਰੀਆਂ ਕੋਲ ਇਹ ਗੱਲਾਂ ਧਿਆਨ 'ਚ ਲਿਆ ਰਹੇ ਨੇ, ਪਰ ਇਹ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਵੀ ਇਸ ਧਰਤੀ ਦੇ ਉੱਤੇ ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਆਹ ਦੇਖੋ ਤੁਸੀਂ ਬਜ਼ੁਰਗ, ਸਾਰੀ ਉਮਰ ਦੀ ਇਹਨਾਂ ਨੇ ਕਮਾਈ ਲਾਤੀ, ਪਚਵੰਜਾ ਲੱਖ ਰੁਪਏ ਇਹਨਾਂ ਦੇ ਖਾਤੇ ਚੋਂ ਵਿਡਰਾਲ ਹੋ ਗਿਆ। ਇਸ ਡਾਕਖਾਨੇ ਦੇ ਵਿੱਚ ਪੰਜ ਪੰਜ ਲੱਖ, ਅੱਠ ਅੱਠ ਲੱਖ ਦੀਆਂ, ਛੇ ਛੇ ਲੱਖ ਦੀਆਂ ਐਂਟਰੀਆਂ, ਕਿਹਦੀ ਮੁੱਲ ਮਿਲੀ ਭੁਗਤ ਨਾਲ ਇਹਨਾਂ ਦੇ ਖਾਤੇ ਚੋਂ ਪੈਸੇ ਨਿਕਲ ਗਏ। ਔਰ ਕਿਵੇਂ ਇਹ ਕਾਪੀਆਂ ਬਣਾ ਕੇ, ਕਾਪੀਆਂ ਦੇ ਉੱਤੇ ਜਾਲੀ ਮੋਹਰਾਂ ਲਾ ਕੇ, ਪਤਾ ਨਹੀਂ ਕਿਵੇਂ ਡਾਕਖਾਨੇ ਦੀ ਕੋਈ ਮੋਹਰ ਨਹੀਂ ਹੈਗੀ। ਔਰ ਕਾਪੀਆਂ ਦੇਖੋ ਤੁਸੀਂ, ਸਾਰੀਆਂ ਡਾਕਖਾਨੇ ਦੀਆਂ ਨੇ। ਔਰ ਇਹ ਅਥਰਾਈਜ਼ ਦੋ ਡੀਲਰ ਜਿਹੜੇ ਦੱਸ ਰਹੇ ਨੇ, ਜਿਵੇਂ ਇਹ ਦੱਸਦੇ ਨੇ ਵੀ ਸਾਡੇ ਤੋਂ ਇਹ ਜਿਹੜੇ ਲੋਕ ਨੇ, ਇਹ ਇੱਕ ਕਿਰਨਵਾਲਾ ਤੇ ਇੱਕ ਮਨਦੀਪ ਰਾਣਾ, ਇਹ ਦੋਏ ਜਾਣੇ ਇਹਨਾਂ ਤੋਂ ਪੈਸੇ ਲੈ ਕੇ ਆਏ ਨੇ, ਕਿਸੇ ਤੋਂ ਸਾਈਨ ਕਰ ਕਰਕੇ ਕਾਪੀਆਂ ਬਣਾ ਕੇ ਦਿੱਤੀਆਂ ਇਹਨਾਂ ਨੇ। ਜਿਵੇਂ ਆਮ ਤੌਰ ਤੇ ਸਾਰੇ ਇੰਡੀਆ ਦੇ ਵਿੱਚ ਇਸ ਤਰੀਕੇ ਨਾਲ ਆਰਡੀਆਂ ਜਾਂ ਐਫਡੀਆਂ ਡਾਕਖਾਨੇ ਦੇ ਵਿੱਚ ਬਣਦੀਆਂ ਨੇ, ਉਹ ਡੀਲਰ, ਅਥਰਾਈਜ਼ ਡੀਲਰ ਨੇ ਜਿਹੜੇ, ਉਹ ਬਣਾ ਕੇ ਦਿੰਦੇ ਨੇ, ਉਸੇ ਤਰੀਕੇ ਨਾਲ ਇਹਨਾਂ ਨੇ ਯਕੀਨ ਕਰਿਆ। ਅੱਜ ਦੇਖੋ ਤੁਸੀਂ ਇਸ ਡਿਪਾਰਟਮੈਂਟ ਦੇ ਉੱਤੇ, ਜਿਹੜਾ ਸਾਡਾ ਸਭ ਤੋਂ ਅਹ, ਜਿਹੜਾ ਮੇਨ ਡਿਪਾਰਟਮੈਂਟ ਹੈ ਇੰਡੀਆ ਗਵਰਨਮੈਂਟ ਦਾ, ਉਸ ਡਿਪਾਰਟਮੈਂਟ ਦੇ ਉੱਤੇ ਯਕੀਨ ਨਹੀਂ ਰਿਹਾ। ਉਸ ਡਿਪਾਰਟਮੈਂਟ ਦੇ ਵਿੱਚ ਐਡਾ ਵੱਡਾ ਸਕੈਂਡਲ ਹੋ ਗਿਆ। ਉਸ ਡਿਪਾਰਟਮੈਂਟ ਦੇ ਲੋਕ ਲੋ- ਇੱਥੇ ਆ ਕੇ ਲੋਕ ਆਪਣੇ ਪੈਸੇ ਨੂੰ ਸੇਫ ਸਮਝ ਕੇ ਇੱਥੇ ਰੱਖਦੇ ਨੇ, ਪਰ ਇਹਨਾਂ ਲੋਕਾਂ ਦੇ ਖਾਤਿਆਂ ਦੇ ਵਿੱਚ ਕੋਈ ਪੈਸਾ ਨਹੀਂ ਰਿਹਾ। ਇਹਨਾਂ ਦੇ ਖਾਤਿਆਂ 'ਚ ਇੱਥੇ ਖਾਤੇ ਤੱਕ ਨਹੀਂ ਖੁੱਲੇ, ਇਹਨਾਂ ਦੀ ਇੱਥੇ ਐਫਡੀਆਂ ਨਹੀਂ ਹੈ। ਇਹ ਤੇ ਜਿਹੜਾ ਉਹ ਡੀਲਰ ਹੈ, ਉਹਨੇ ਇਹਨਾਂ ਨੂੰ ਕਿਸੇ ਨੂੰ ਚੈੱਕ ਦੇ ਦੇ ਚੈੱਕ ਬਾਉਂਸ ਹੋ ਗਏ, ਪੈਸੇ ਨੇ ਜਿਹੜੇ ਕਿਸੇ ਦੇ ਦੇ ਨਹੀਂ ਰਿਹਾ, ਲੋਕਾਂ ਨੂੰ ਲਾਰੇ ਲਾ ਰਿਹਾ, ਬਲਕਿ ਉਹਦੇ ਨਾਲ ਇੱਕ ਦੋ ਬੰਦੇ ਐਸੇ ਨੇ ਵੀ ਜਿਹੜੇ ਉਹਨਾਂ ਦੇ ਨਾਲ ਉਹਦੀ ਸਪੋਰਟ 'ਚ ਘੁੰਮਦੇ ਫਿਰਦੇ ਨੇ। ਸੋ ਅਸੀਂ ਇਹ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਇਹ ਲੋਕਾਂ ਦੀ ਸਮੱਸਿਆ ਸੁਣੋ ਜਿਨ੍ਹਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ ਹੈ। ਕਿਸੇ ਨੇ ਫੌਜ 'ਚ ਨੌਕਰੀ ਕੀਤੀ, ਕਿਸੇ ਨੇ ਕਿਸੇ ਹੋਰ ਡਿਪਾਰਟਮੈਂਟ 'ਚ ਕੀਤੀ, ਕਿਸੇ ਨੇ ਖੇਤੀ ਕਰਕੇ ਪੈਸੇ ਕੀਤੇ, ਕਿਸੇ ਨੇ ਮਜ਼ਦੂਰੀ ਕਰਕੇ ਪੈਸੇ ਇਕੱਠੇ ਕੀਤੇ। ਉਹ ਪੈਸੇ ਇਕੱਠੇ ਕਰਕੇ ਆਪਣੀ ਅ, ਜ਼ਿੰਦਗੀ ਦੀ ਹਿਫਾਜ਼ਤ ਲਈ ਜਾਂ ਜ਼ਿੰਦਗੀ ਦੀਆਂ ਲੋੜਾਂ ਲਈ ਉਹ ਪੈਸੇ ਦੀ ਅ, ਜਿਹੜੀਆਂ ਇਹਨਾਂ ਖਾਤਿਆਂ ਦੇ ਵਿੱਚ ਰੱਖੇ, ਪਰ ਅੱਜ ਪੈਸਾ ਹੈ ਨਹੀਂ। ਇਸ ਤੋਂ ਵੱਡਾ ਹੋਰ ਸਕੈਂਡਲ ਕੀ ਹੋ ਸਕਦਾ ਹੈ? ਪਰ ਅੱਜ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਤੁਰੰਤ ਹਰਕਤ ਵਿੱਚ ਆਵੇ ਔਰ ਐਸਐਸਪੀ ਸਾਹਿਬ ਆਪਣੇ ਧਿਆਨ ਦੇ ਹੇਠ ਇਹਦੇ ਇਹਨਾਂ ਦੇ ਉੱਤੇ ਜਿਹੜੇ ਲੋਕ ਇਹ ਕ- ਜਿਨ੍ਹਾਂ ਨੇ ਸਕੈਂਡਲ ਕੀਤਾ, ਇਹਨਾਂ ਨੂੰ ਫੜ ਕੇ ਇਹਨਾਂ ਦੀ ਇਨਕੁਆਇਰੀ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਣ ਤੇ ਇਹਨਾਂ ਦੀ ਜਿਹੜੀ ਬਿ- ਸਮੇਤ ਵਿਆਜ ਪੈਸਾ ਦਿੱਤਾ ਜਾਵੇ। ਔਰ ਇਸ ਡਿਪਾਰਟਮੈਂਟ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਜਿਹੜਾ ਆਥੋਰਾਈਜ਼ ਡੀਲਰ ਹੈ, ਜੇ ਇਹ ਡੀਲਰ ਦੋਨੇ ਆਥੋਰਾਈਜ਼ ਨੇ ਤਾਂ ਇਹ ਇਹਦੇ ਨਾਲ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਸੋ ਅਸੀਂ ਮੰਗ ਕਰਦੇ ਹਾਂ ਡਿਪਾਰਟਮੈਂਟ ਵੀ ਤੁਰੰਤ ਜਿਹੜੇ ਇਹਦੇ ਉੱਤੇ ਕਾਰਵਾਈ ਕਰੇ। ਔਰ ਜਿਹੜੇ ਲੋਕਾਂ ਨੂੰ ਅਜੇ ਤੱਕ ਨਹੀਂ ਪਤਾ, ਇਹ ਜਿਹੜੇ ਖਾਸ ਕਰਕੇ ਸਰਹੰਦ ਅਸੀਂ ਖੜੇ ਆ ਰੇਲਵੇ ਸਟੇਸ਼ਨ ਦੇ ਨੇੜੇ ਇਹ ਡਾਕਖਾਨਾ ਹੈ, ਔਰ ਇੱਥੇ ਦੋ ਜਣੇ ਕਿਰਨ ਬਾਲਾ ਤੇ ਕਮਲਦੀਪ ਰਾਣਾ ਜੀ, ਇਹ ਦੋਏ ਜਿਹੜੇ ਲੋਕਾਂ ਕੋਲ ਜਾ ਕੇ ਪੈਸੇ ਇਕੱਠੇ ਕਰਦੇ ਰਹੇ ਨੇ, ਦੋ ਦੋ ਹਜ਼ਾਰ ਕਿਸ਼ਤ, ਕਿਸੇ ਤੋਂ ਪੰਜ ਹਜ਼ਾਰ ਕਿਸ਼ਤ, ਕਿਸੇ ਤੋਂ ਲੱਖ, ਕਿਸੇ ਤੋਂ ਦਸ ਲੱਖ, ਕਿਸੇ ਤੋਂ ਪੰਜਾਹ ਲੱਖ, ਇਸ ਤਰੀਕੇ ਨਾਲ ਇਹਨਾਂ ਨੇ ਪੈਸੇ ਲਏ। ਜੇ ਹੋਰ ਵੀ ਕੋਈ ਜਿਹਦੀ ਜਾਣਕਾਰੀ ਮਿਲਦੀ ਹੈ, ਉਹ ਲੋਕ ਇੱਥੇ ਆ ਕੇ ਆਪਣੇ ਖਾਤੇ ਚੈੱਕ ਕਰਨ, ਇੱਥੇ ਆ ਕੇ ਆਪਣੀ ਜਾਣਕਾਰੀ ਲੈਣ ਵੀ ਉਹਨਾਂ ਦੇ ਪੈਸੇ ਇਹਨਾਂ ਨੇ ਜਮ੍ਹਾਂ ਵੀ ਕਰਾਏ ਨੇ ਕਿ ਲੁੱਟ ਕੇ ਹੀ ਲੈ ਗਏ, ਜਿਵੇਂ ਲੋਕਾਂ ਦਾ ਕਰੋੜਾਂ ਰੁਪਏ ਲੁੱਟ ਕੇ ਲੈ ਗਏ, ਹੋਰ ਪਤਾ ਨਹੀਂ ਕਿੰਨਾ ਕੁ ਲੈ ਗਏ। ਸੋ ਅਸੀਂ ਮੰਗ ਕਰਦੇ ਹਾਂ ਕਿ ਤੁਰੰਤ ਕਾਰਵਾਈ ਹੋਵੇ ਔਰ ਲੋਕਾਂ ਨੂੰ ਇਨਸਾਫ ਮਿਲੇ, ਸਾਡੀ ਮੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।